ਗੰਦ ਵੇਖਾਂ ਕਿੱਦਾਂ ਪਿਆ ਵਾ। ਰੋਜ਼ ਕਹਿੰਨੀ ਆ ਵੀ ਤਰੇਕ ਛਾਂਗ ਦੋ, ਪਰ ਨਾ ਇਹਨਾਂ ਨੇ ਕਿਹੜਾ ਹੁੰਝਣਾ ਵਾ, ਹੁੰਝਣਾ ਤੇ ਮੈਨੂੰ ਪੈਂਦਾ ਵਾ। ਜਿਹੜੇ ਬੰਦੇ ਨੂੰ ਸਫਾਈ ਕਰਨੀ ਪਵੇ ਉਹਨੂੰ ਹੀ ਹੋਣਾ, ਇਹਨਾਂ ਨੂੰ ਕਾਹਦਾ ਵਾ, ਆਰਾਮ ਨਾਲ ਕਰ ਨਿਕਲ ਜਾਂਦੇ ਘਰੋਂ ਬਾਹਰ। ਆ ਗਏ ਜੇ?
ਓਏ ਆਹੋ, ਛੱਡ ਪਰੇਗਾ, ਮੈਨੂੰ ਨਾ ਫੁਲਕਾ ਦੇ।
ਫੁਲਕਾ ਵੀ ਦੇ ਦਿੰਨੀ ਆ। ਆ ਗੰਦ ਵੇਖਿਆ ਕਿੱਦਾਂ ਪਿਆ ਵਾ?
ਇਹ ਤੇ ਪੈਣਾ ਹੀ ਪੈਣਾ ਵਾ। ਉਹ ਬੰਦੇ ਕਿਸ ਨੂੰ ਮੈਂ ਕਿਹਾ ਵਾ, ਉਹ ਕਹਿੰਦਾ ਮੈਂ ਆਊਂਗਾ ਤੇ ਪੱਤੇ ਲਾਹ ਕੇ ਲੈ ਜਾਊਂਗਾ ਬੱਕਰੀਆਂ ਵਾਸਤੇ। ਉਹ ਤਾਂ ਲਾਹ ਕਿੱਥੇ ਸੁੱਟਾ, ਕਿਤੇ ਢਿੱਡ 'ਚ ਪੈ ਜਾਣੇ।
ਕੀ ਪਤਾ ਕਦੋਂ ਖੜਨੇ ਆ। ਆ ਮੇਰੇ ਭਾਅ ਦਾ ਤੇ ਫਾਹ ਪਾਇਆ ਵਾ, ਸਾਰਾ ਦਿਨ ਮੈਨੂੰ ਝਾੜੂ ਫੜ ਰੱਖਣੀ, ਮੈਂ ਕਦੀ ਉੱਥੋਂ ਹੁੰਝਦਾ ਕਦੀ ਉੱਥੋਂ ਹੁੰਝਦਾ।
ਓਏ ਉਹ ਕਹਿੰਦਾ ਕੱਲ ਮੈਂ ਸਾਈਕਲ ਜਿਹਾ ਲੈ ਕੇ ਆਉਂਗਾ ਤੇ ਉਹਦੇ ਮਗਰ ਬੰਨ੍ਹ ਕੇ ਲੈ ਜਾਊਂਗਾ।
ਮੇਰੀ ਗੱਲ ਸੁਣੋ ਹਾਂ।
ਹਾਂ।
ਛਾਂ ਤੇ ਆ ਕਮਰਿਆਂ ਦੀ ਬਥੇਰੀ ਆ ਜਾਂਦੀ ਆ, ਤੇ ਜੇ ਉਹਨੇ ਆਉਣਾ ਵਾ ਆ ਲੈਣ ਛਾਪੇ ਛੁਪੇ ਜੇ ਇਹਦੇ ਤੇ ਇਹਨੂੰ ਵਢਾਈ ਦਓ ਹਾਂ।
ਆਹੋ। ਮੇਰੀ ਗੱਲ ਸੁਣ ਲਾ, ਜਿੰਨਾ ਕੁ ਦਿਮਾਗ ਆ ਨਾ ਉਨੀ ਕੀ ਗੱਲ ਕਰਿਆ ਕਰ। ਵਢਾ ਦੇ, ਮੈਂ ਤੇ ਉਹ ਬੂਟੇ ਲੈ ਕੇ ਰੱਖੇ ਹੋਰ ਲਾਉਣੇ ਜੇ।
ਆਹ ਲਾਓ, ਪਾਓ ਗੰਦ ਵਿਹੜੇ ਚੰਗੀ ਤਰ੍ਹਾਂ, ਕਿਹੜਾ ਹੁੰਝਣਾ ਵਾ, ਹੁੰਝਣਾ ਤੇ ਮੈਨੂੰ ਪੈਂਦਾ ਵਾ। ਖਲਾਰਾ ਪਾ ਕੇ ਤੇ ਆਪ ਨਿਕਲ ਜਾਂਦੇ ਆ।
ਉਹ ਚੱਲ ਤੂੰ ਵਢਾ ਵੀ ਦਵਾਂਗੇ ਉਹਨੂੰ। ਮੇਰੀ ਗੱਲ ਸੁਣ, ਤੂੰ ਕਹਿ ਤੇ ਡਈ ਆ ਨਾ ਵਢਾ ਦਈਏ, ਕਮਲੀਏ ਲੋਕੀ ਰੁੱਖ ਲਾਉਂਦੇ ਫਿਰਦੇ ਆ, ਐਵੇਂ ਹੀ ਗਰਮੀ ਪੈਣ ਡਈ ਆ।
ਗਰਮੀ ਤੇ ਬਥੇਰੀ ਪੈਣ ਡਈ ਆ, ਪਰ ਇਹ ਆ ਵੀ ਤਰੇਕ ਦਾ ਗੰਦ ਬੜਾ ਪੈਂਦਾ, ਮੈਂ ਤਾਂ ਕਹਿਣ ਡਈ ਆ।
ਉਹ ਮੇਰੀ ਗੱਲ ਸੁਣ ਲਾ, ਇਹੋ ਹੀ ਗੰਦ ਨਿਬੇੜਦਿਆਂ ਨਿਬੇੜਦਿਆਂ ਲੋਕਾਂ ਨੇ ਘਰਾਂ 'ਚੋਂ ਸਭ ਚੀਜ਼ਾਂ ਪੁੱਟ ਛੱਡੀਆਂ ਵਾ, ਪਤਾ ਨਾ?
ਚੱਲ ਇਦਾਂ ਕਰੋ, ਤੁਸੀਂ ਹਵੇਲੀ ਚ ਲਾ ਲਓ, ਮੋਟਰ ਤੇ ਲਾ ਲਓ ਜਾ ਕੇ, ਪਰ ਨਾ ਆ ਵਿਹੜੇ ਚ ਸਫਾਈ ਨਾ ਮੇਰੇ ਕੋਲ ਹੁੰਦੀ।
ਬਹਿਣਾ, ਮੇਰੀ ਗੱਲ ਸੁਣ, ਬਹਿਣਾ ਤੇ ਘਰ ਹੁੰਦਾ ਕਿ ਜਾ ਕੇ ਚੌਵੀ ਘੰਟੇ ਮੋਟਰ ਤੇ ਰਹਿਣਾ ਵਾ?
ਉਹ ਤੁਹਾਡੇ ਨਾਲ ਬਾਬਾ ਕੋਈ ਜਿੱਦ ਸਕਦਾ ਵਾ?
ਮੇਰੀ ਗੱਲ ਸੁਣ ਲਾ, ਆਹ ਇੱਥੇ ਬੂਟਾ ਇੱਥੇ ਲਾ ਦੇਣਾ ਵਾ ਇੱਥੇ। ਤਾਂ ਧਰੇਕ ਹੈਗੀ ਆ ਤੇ ਚੱਲ ਮੁੜ ਕੇ ਉਹਦੇ ਉਹਦੇ- ਉਹਦੀ ਪੱਤਝੜ ਘੱਟ ਹੁੰਦੀ ਆ।
ਚੱਲ ਲਾ ਦੋ, ਲਾ ਦੋ। ਉਹ ਚੰਗਾ ਬਾਬਾ, ਲਾ ਦੋ ਜਿੱਥੇ ਲਾਉਣੇ ਆ।
ਚਲ ਆ ਮੈਨੂੰ ਪਾਣੀ ਦਾ ਗਲਾਸ ਦੇ ਯਾਰ, ਹੋਰ ਹੀ ਲੱਪੀ ਆ।
ਆ ਗਈ ਆ, ਤੁਸੀਂ ਕਿਹੜਾ ਮੰਨਣਾ ਹੁੰਦਾ ਵਾ, ਆਪਣੀਆਂ ਮਰਜ਼ੀਆਂ ਕਰਦੇ ਫਿਰਦੇ ਆ ਕਿ।
ਭਾਬੀ ਜੀ, ਤੁਸੀਂ ਕਿਹੜੀ ਗੱਲੋਂ ਝਾੜੂ ਲਾਉਂਦੇ ਹੋ? ਲਿਆਓ ਮੈਂ ਲਾ ਦਿੰਨੀ। ਤੁਹਾਨੂੰ ਜਦੋਂ ਇੱਕ ਵਾਰੀ ਕਿਹਾ ਤੁਸੀਂ ਕੰਮ ਨਹੀਂ ਕਰਨਾ ਹੈਗਾ।
ਤੇ ਦੱਸ ਨਾ ਵਾ, ਮੈਂ ਬਿਮਾਰ ਥੋੜੀ ਆ, ਤੁਸੀਂ ਤੇ ਮੈਨੂੰ ਬਿਮਾਰ ਬਣਾ ਕੇ ਰੱਖਤਾ ਵਾ।
ਅਸੀਂ ਨਹੀਂ ਤੁਹਾਨੂੰ ਬਿਮਾਰ ਬਣਾਇਆ ਹੈਗਾ, ਅਸੀਂ ਕਿਹੜਾ ਆਨੇ ਵੀ ਤੁਸੀਂ ਕੁਝ ਕਰੋ ਹੀ ਨਾ, ਪਰ ਇਦਾਂ ਦੇ ਕੰਮ ਨਾ ਨਾ ਕਰੋ ਤੁਸੀਂ।
ਚੱਲ ਇਹਦੇ ਨਾਲ ਕੀ ਹੁੰਦਾ ਵਾ? ਇੱਥੇ ਮੈਂ ਦੋ ਮਿੰਟ ਝਾੜੂ ਲਾ ਦੇਣਾ, ਮੈਂ ਵਿਹਲੀ ਹੋ ਜਾਣਾ ਝੱਟ।
ਸਾਡੇ ਕਹਿਣ ਦੀ ਨੀ ਨਾ ਕੋਈ ਗੱਲ, ਤੁਹਾਨੂੰ ਡਾਕਟਰ ਨੇ ਕਿਹਾ ਹੋਣਾ ਕਿ ਤੁਹਾਨੂੰ ਰੈਸਟ ਦੀ ਜ਼ਰੂਰਤ ਆ, ਨਹੀਂ ਇਹਨਾਂ ਕੋਲੋਂ ਕੰਮ ਕਰਾਉਣਾ ਹੈਗਾ। ਅਸੀਂ ਤਾਂ ਤਾਂ ਕਰਕੇ ਕਹਿੰਦੇ ਆ।
ਨਾ ਵਾ, ਮੈਂ ਨਾ ਅੰਦਰ ਬਹਿ ਬਹਿ ਥੱਕ ਜਾਨੀ ਆ, ਮੈਨੂੰ ਗੁੱਸਾ ਚੜਦਾ ਫਿਰ।
ਤੁਹਾਨੂੰ ਤੁਹਾਨੂੰ ਜੇ ਏਡੀ ਗੱਲ ਆ ਨਾ ਕੋਈ, ਓਦਾਂ ਕੰਮ ਕਰ ਲਿਆ ਕਰੋ। ਹਾਂ, ਸੌ ਕੰਮ ਕਰਨ ਵਾਲੇ ਨੇ, ਜ਼ਰੂਰੀ ਤੁਸੀਂ ਝਾੜੂ ਹੀ ਲਾਉਣਾ ਵਾ?
ਚੱਲ ਮੈਂ ਬਾਕੀ ਵੀ ਕਰ ਲੈਨੀ ਆ, ਉਹ ਇੱਥੇ ਮੈਂ ਕਿਹਾ ਚੱਲ ਖਲਾਰਾ ਪਿਆ ਸੀ, ਮਾੜਾ ਜਿਹਾ ਮਾਰ ਦਿੰਨੀ ਆ।
ਹੋਰ ਨਹੀਂ ਤੇ ਸੈਰ ਸੂਰ ਹੀ ਕਰ ਲਿਆ ਕਰੋ, ਮੰਮੀ ਦੇ ਨਾਲ ਚੱਲ ਜਿਆ ਕਰੋ, ਉੱਥੋਂ ਦਾ ਘੁੰਮ ਫਿਰ ਆਇਆ ਕਰੋ।
ਚੱਲ ਕੋਈ ਨਹੀਂ ਭੈਣੇ, ਮੈਂ ਉਹੀ ਕਰ ਲਿਆ ਕਰੂੰਗੀ। ਚੱਲ ਹੁਣ ਆ ਇੱਥੇ ਥੋੜਾ ਜਿਹਾ ਇੱਥੇ ਉਹਨੂੰ ਮਾਰ ਲੈਂਦੇ ਹੁਣ।
ਲਿਓ ਮੈਂ ਫੇਰਦੀ ਆ।
ਲੈ ਤੂੰ ਮਾਰ ਲਾ ਫਿਰ।
ਇਦਾਂ ਦੇ ਕੰਮ ਨਾ ਕਰਿਆ ਕਰੋ। ਤੁਹਾਨੂੰ ਜਦੋਂ ਅਸੀਂ ਇੱਕ ਵਾਰੀ ਡੱਕਿਆ ਵਾ ਤੇ ਫਿਰ ਤੁਸੀਂ ਕਾਹਦੇ ਲਈ ਇੰਜ ਦੇ ਕੰਮ ਕਰਦੇ ਹੋ? ਨਾਲੇ ਹੁਣ ਆਵੇ ਨੀਵੀਂ ਲੱਕ ਹੋ ਹੋ ਕੇ ਕੰਮ ਕਰਨਾ ਪੈਂਦਾ ਵਾ। ਜੇ ਮੁੜ ਕੇ ਕੋਈ ਪ੍ਰੋਬਲਮ ਹੋ ਗਈ ਤੇ ਫਿਰ ਡਾਕਟਰ ਨੇ ਫਿਰ ਸਾਨੂੰ ਗੱਲਾਂ ਕਰਨੀਆਂ ਨਾ। ਨਾਲੇ ਮੰਮੀ ਕਿੱਥੇ ਨੇ, ਉਹਨਾਂ ਨੂੰ ਨਹੀਂ ਪਤਾ ਲੱਗਣ ਦਿਆ ਹੁਣ?
ਤੇ ਦੱਸ ਨਾ ਹੁਣ ਮੰਮੀ ਦੇ ਦੁਆਲੇ ਨਾ ਹੋ ਜੀ, ਉਹਨੇ ਥੋੜਾ ਮੈਨੂੰ ਕਿਹਾ ਵਾ ਕੰਮ ਕਰਨ ਨੂੰ।
ਓਦਾਂ ਤੇ ਬੜੀਆਂ ਗੱਲਾਂ ਕਰ ਓਦਾਂ ਭਾਬੀ ਜੀ ਤੁਹਾਨੂੰ ਪਤਾ ਮੈਨੂੰ ਟਿਕਣ ਨਹੀਂ ਦਿੰਦੇ ਹੈਗੇ, ਪਤਾ ਮੈਨੂੰ ਕਿੰਨੀਆਂ ਗੱਲਾਂ ਕਰਦੇ ਨੇ।
ਇਹ ਨਹੀਂ ਗੱਲਾਂ ਕਰਦੇ, ਇੰਨਾ ਕੁ ਤਾਂ ਮਾੜਾ ਮੋਟਾ ਬੰਦਾ ਕਰ ਹੀ ਲੈਂਦਾ ਵਾ।
ਚਲੋ ਕੋਈ ਨਹੀਂ, ਜਾਓ ਬਾਹਰ ਜਾ ਕੇ ਹੋਰ ਕੋਈ ਕੰਮ ਕੁਮ ਵੇਖ ਲਓ, ਉੱਥੇ ਘੜੀ ਤੁਰ ਫਿਰ ਲਓ। ਹਾਂ, ਜ਼ਰੂਰੀ ਹੈ ਵੀ ਕੰਮ ਹੀ ਕਰਨਾ ਹੁੰਦਾ ਵਾ?
ਚੰਗਾ ਭੈਣੇ, ਹੁਣ ਮੰਮੀ ਦੇ ਨਾਲ ਦੁਆਲੇ ਹੋ ਜੀ ਜਾ ਕੇ।
ਕੋਈ ਨਹੀਂ, ਨਹੀਂ ਕੁਛ ਕਹਿੰਦੀ ਮੈਂ।
ਆਹੋ।
ਭਾਬੀ ਵੀ ਨਾ ਪਤਾ ਨਹੀਂ ਕਾਹਦੇ ਬਣੇ ਨੇ, ਮਾੜਾ ਜਿਹਾ ਵੀ ਬੰਦਾ ਕਿਤੇ ਇੱਧਰ ਉੱਧਰ ਹੋਏ ਨਾ, ਉਸੇ ਵੇਲੇ ਦਵਾ ਦਵ ਫੜ ਕੇ ਝਾੜੂ ਲਾਉਣ ਲੱਗ ਪੈਂਦੇ ਨੇ। ਅੱਗੇ ਵੀ ਤੇ ਰੋਜ਼ ਭਲਾ ਹੁੰਦਾ ਹੀ ਹੈ। ਏਦਾਂ ਕਰਦੇ ਜਿੱਦਾਂ ਇਹ ਨਹੀਂ ਆਏ ਤੇ ਅਸੀਂ ਉਦੋਂ ਕੋਈ ਕੰਮ ਨਹੀਂ ਹਾਂ ਕਰਦੀਆਂ।
ਆ ਲੋ, ਪੀ ਲੋ ਪਾਣੀ।
ਬਹਿ ਜਾ। ਉਹ ਕੱਲ ਵੀਰ ਘਰ ਗਈ ਸੀ ਤੇ ਫਿਰ ਕੀ ਗੱਲ ਬਣੀ?
ਗੱਲ ਕਾਦੀ ਬਣਨੀ ਸੀਗੀ, ਕੱਲ ਤੇ ਬਹੁਤਾ ਹੀ ਵਧੀਆ ਕੰਮ ਹੋਇਆ। ਤੁਹਾਡੀ ਭਰਜਾਈ ਸ਼ਹਿਰ ਗਈ ਸੀ, ਉਹ ਤੇ ਮੇਰੇ ਮੱਥੇ ਨਹੀਂ ਲੱਗੀ, ਤੇ ਫਿਰ ਮੈਂ ਵਾਹਵਾ ਚਿਰ ਵਿਆਹੀ ਉੱਥੇ।
ਅੱਛਾ। ਹਾਂ ਹਾਂ, ਠੀਕ ਆ ਠੀਕ ਆ।
ਆਹੋ, ਮੈਂ ਤੇ ਫਿਰ ਵਧਾਈ ਦਿੱਤੀ ਸ਼ਰਨ ਨੂੰ ਵੀ, ਉਹ ਵੀ ਬੜਾ ਖੁਸ਼ ਹੋਈ ਤੇ ਵੀ ਲੈ ਵੀ ਕੁੜੀ ਬੜੀ ਖੁਸ਼ ਵਾ।
ਅੱਛਾ ਅੱਛਾ, ਉਹ ਨਹੀਂ ਚਲੋ ਕੋਈ ਗੱਲ ਨਹੀਂ।
ਤੇ ਪਰ ਨਾ ਇੱਕ ਗੱਲ ਦਾ ਮੈਨੂੰ ਬੜਾ ਦੁੱਖ ਹੋਇਆ।
ਕਾਹਦਾ?
ਮੈਂ ਕਿਹਾ ਵੀ ਪੁੱਤ ਉਦਣ ਮੈਂ ਆਈ ਸੀ ਤੇ ਉਦਣ ਕਿਉਂ ਨੀ ਮੈਨੂੰ ਦੱਸਿਆ?
ਹੂੰ।
ਤੇ ਮੈਨੂੰ ਕਹਿੰਦੀ ਸੀ ਵੀ ਦੱਸਣ ਨੂੰ ਤੇ ਮੈਂ ਚਾਚੀ ਜੀ ਤੁਹਾਨੂੰ ਦੱਸ ਦੇਣਾ ਸੀਗਾ, ਮੇਰਾ ਜੀ ਵੀ ਕਰਦਾ ਸੀ, ਪਰ ਮੰਮੀ ਨੇ ਮਨਾ ਕੀਤਾ ਸੀਗਾ ਵੀ ਚਾਚੀ ਨੂੰ ਨਹੀਂ ਦੱਸਣਾ।
ਅੱਛਾ,
ਹੁਣ ਮੈਂ ਇਸ ਚੀਜ਼ ਦਾ ਕੀ ਮਤਲਬ ਕੱਢਾਂ ਕਿ ਮੈਨੂੰ ਕੀ ਸਮਝਦੀ, ਮੈਨੂੰ ਕਲੈਣੀ ਸਮਝਦੀ ਆ ਫਿਰ ਵੀ ਉਹਨੂੰ ਪਤਾ ਲੱਗ ਗਿਆ ਤੇ ਪਤਾ ਨਹੀਂ ਕੀ ਹੋ ਜਾਣਾ ਵਾ। ਦੱਸ ਮੈਂ ਦੋਖਣ ਵਾ ਇਹਨਾਂ ਦੀ?
ਐਵੇਂ ਨਾ ਉਲਟਾ ਪੁਲਟਾ ਨਾ ਸੋਚਿਆ ਕਰ, ਕੱਖ ਨਹੀਂ ਹੁੰਦਾ, ਉਹ ਤੈਨੂੰ ਲੱਗਦਾ ਵਾ।
ਮੈਨੂੰ ਨਹੀਂ ਲੱਗਦਾ।
ਉਹ ਤਾਂ ਬੜ ਬੋਲੀ ਜ਼ਰੂਰ ਆ, ਦਿਲ 'ਚ ਕੱਖ ਨਹੀਂਗਾ ਉਹਦੇ।
ਜੇ ਦਿਲ 'ਚ ਕੁਛ ਨਹੀਂਗਾ ਤਾਂ ਆਪਣੀ ਨੌਂ ਨੂੰ ਕਿਉਂ ਕਿਹਾ ਵੀ ਉਹਨੂੰ ਨਹੀਂ ਪਤਾ ਲੱਗਣਾ ਚਾਹੀਦਾ? ਮੈਂ ਇੰਨੀ ਮਾੜੀ ਆ? ਮੈਂ ਜਿੰਨੀ ਖੁਸ਼ ਹੋਈ ਆ ਨਾ ਸੁਣ ਕੇ, ਮੈਨੂੰ ਨਹੀਂ ਮੈਂ ਤੇ ਵੀ ਆਪ ਹੀ ਇੰਨੀ ਖੁਸ਼ ਹੋਈ ਹੋਊਗੀ।
ਮੇਰੀ ਪਹਿਲੋਂ ਗੱਲ ਸੁਣ, ਉਹਨੇ ਨਾ ਜੋ ਮਰਜ਼ੀ ਕਰਦੇ ਰਹੇ, ਤੂੰ ਹੁਣ ਇਹੋ ਗੱਲ ਕਹਿਣੀ ਵੀ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂਗਾ, ਕਿਉਂਕਿ ਨਹੀਂ ਤੇ ਉਹਨੇ ਨਹੁੰ ਦੇ ਆਪਣੇ ਦੁਆਲੇ ਹੋ ਜਾਣਾ ਹੀ ਆਣ ਕੇ।
ਤੇ ਮੈਨੂੰ ਕੀ ਲੋੜ ਆ ਕਹਿਣ ਦੀ?
ਆਹੋ, ਤੇ ਨਾ ਹੋਰ ਕਿਹਦਾ ਨਾਂ ਲਈ।
ਮੈਂ ਕੋ ਕਹਿਣਾ ਵਾ? ਮੈਂ ਤੇ ਕਹਿੰਨੀ ਆ ਵੀ ਚੱਲ ਸ਼ੁਕਰ ਆ ਮੇਰੇ ਮੱਥੇ ਨਹੀਂ ਲੱਗੀ, ਤੇ ਮੇਰੇ ਮੂੰਹ ਚੋਂ ਵਧਾਈ ਨਿਕਲ ਜਾਣੀ ਸੀ ਤੇ ਉਹਨੇ ਮੇਰੇ ਦੁਆਲੇ ਹੋ ਜਾਣਾ ਸੀਗਾ।
ਹੂੰ ਹੂੰ ਉਹ ਤਾਂ
ਜੋ ਰੱਬ ਕਰਦਾ ਵਾ ਨਾ ਚੰਗਾ ਹੀ ਕਰਦਾ ਵਾ।
ਉਹ ਤੇ ਗੱਲ ਤੇਰੀ ਠੀਕ ਆ, ਪਰ ਇੱਕ ਗੱਲ ਨਾ ਹੋਰ ਵੀ ਹੈਗੀ ਆ ਨਾ, ਜਿਹਦੇ ਬੱਚੇ ਨਹੀਂ ਨਾ ਹੁੰਦੇ, ਲੋਕੀ ਹਮੇਸ਼ਾ ਇਹ ਤੋਂ ਥੋੜ੍ਹੀ ਜਿਹੀ ਕੰਨੀ ਕਤਰਾਉਂਦੇ ਰਹਿੰਦੇ ਆ। ਪਤਾ ਨਹੀਂ ਕੀ ਗੱਲ ਹੁੰਦੀ ਹੈ ਵੀ ਦੱਸ ਸਾਡਾ ਪੁੱਤਾਂ ਵਰਗੀ ਨੂੰਹ ਸਾਡੀ, ਅਸੀਂ ਤੇ ਦਵਾਈਆਂ ਦਿੰਦੇ ਵੀ ਸਾਡੇ ਆਹ ਬੰਦੇ ਆਹ ਬੰਦੇ ਆ, ਪਰ ਉਹ ਨਹੀਂ ਕਿ ਗੱਲ ਨੂੰ ਸਮਝਦੇ।
ਤੇ ਕੀ ਗੱਲ ਆਪਾਂ ਨਹੀਂ ਚਾਹੁੰਦੇ ਵੀ ਸਾਡੇ ਵੀ ਧੀਆਂ ਪੁੱਤ ਹੁੰਦੇ? ਸਾਨੂੰ ਹਰੇ ਕਿੰਨੀ ਕੁ ਕਮੀ ਮਹਿਸੂਸ ਹੁੰਦੀ ਆ, ਅਸੀਂ ਆਪਾਂ ਪਤਾ ਨਹੀਂ ਕਿੱਦਾਂ ਜੀਣ ਡਏ ਆ।
ਉਹ ਮੇਰੀ ਗੱਲ, ਉਹ ਚੱਲ ਕੋਈ ਗੱਲ ਨਹੀਂ, ਜੋ ਕਿਸਮਤ ਹੈ ਜੀਵਨ ਮਿਲ ਜਾਣਾ ਵਾ, ਠੀਕ ਨਹੀਂ? ਕਈਆਂ ਨੂੰ ਬੁੱਢਿਆਂ ਬਾਰੇ ਜਾ ਕੇ ਪਿਛਲੇ ਉਮਰੀ ਜਾ ਕੇ ਬੱਚੇ ਹੋ ਜਾਂਦੇ ਆ।
ਚੱਲ ਉਹ ਤੇ ਉਹਨੂੰ ਹੀ ਪਤਾ ਹੋਊਗਾ ਮਾਲਕ ਨੂੰ।
ਹਾਂ, ਅਸੀਂ ਕਿਹੜੇ ਰੱਬ ਦੇ ਮਾਂ ਮਾਰੇ ਆ, ਤੇ ਕੋਈ ਗੱਲ ਨੀ ਗੀ, ਸਮਾਂ ਟਾਈਮ ਲੰਘਦਾ ਜਾਣ ਡਿਆ ਵਾ, ਬੜਾ ਸੋਹਣਾ ਹੱਸ ਖੇਡ ਕੇ, ਹੋਰ ਕੀ ਚਾਹੀਦਾ ਵਾ।
ਚੱਲ ਕੋਈ ਗੱਲ ਨਹੀਂ,
ਤੇ ਜੇ ਮਿੱਠੂ ਮਿੱਠੂ ਕਰਦੇ ਰਹੀਏ ਤੇ ਫਿਰ ਉਤਨਾ ਵੀ ਟਾਈਮ ਨੀ ਗਾ ਲੰਘਦਾ।
ਤਾਂ ਹੀ ਤੇ ਮੈਂ ਕਿਸੇ ਦੀ ਗੱਲ ਦਾ ਅਸਰ ਨਹੀਂ ਕਰਦੀ, ਚੁੱਪ ਕਰਕੇ ਘੜੀ ਦੀ ਘੜੀ ਸੋਚ ਮੈਨੂੰ ਹੁੰਦੀ ਆ, ਫਿਰ ਮੈਂ ਉਹੋ ਜਿਹੀ ਹੋ ਜਾਂਦੀ ਆ, ਕੀ ਕਰਨਾ, ਜੀਣਾ ਤੇ ਹੈ ਹੀ ਆ ਨਾ, ਫਿਰ ਮਰ ਥੋੜੀ ਜਾਣਾ।
ਹਾਂ, ਉਹ ਜਗੀ ਜਗੀਰੇ ਦੀ ਭੈਣ ਦਾ ਹੈਗਾ ਨਾ ਮੁੰਡੇ ਦਾ ਵਿਆਹ, ਉਹ ਵੀ ਕੁੜੀ ਨਾ ਇਸ ਤਰ੍ਹਾਂ ਹੀ, ਤੇ ਉਹਨਾਂ ਸਿਰ ਤੋਂ ਜਾਗੋ ਲਾਤੀ ਵੀ ਇਹਦਾ ਬੱਚਾ ਕੋਈ ਨਹੀਂ ਗਾ ਤੇ ਇਹਨੂੰ ਅਸੀਂ ਜਾਗੋ ਨਹੀਂ ਜਗਾਉਣੀ।
ਹੂੰ ਹੂੰ ਅੱਛਾ,
ਇਹੋ ਜਿਹੀ ਦੁਨੀਆ ਵਾ। ਤੇ ਮੈਂ ਵੀ ਉੱਥੇ ਉਹ ਕੁੜੀ ਨੇ ਵਿਚਾਰੀ ਨੇ ਮੂੰਹ ਠਾਹ ਨੂੰ ਕਰ ਲਿਆ, ਮੈਂ ਤੇ ਮੁੜ ਕੇ ਭੰਗੜਾ ਭੁੰਗੜਾ ਡੇ ਪਾਉਣ, ਮੈਂ ਤੇ ਮੁੜ ਕੇ ਉਸੇ ਵੇਲੇ ਮੇਰਾ ਵੀ ਮਨ ਭਾਰਾ ਤੇ ਮੈਂ ਤੇ ਘਰ ਨੂੰ ਆ ਗਿਆ। ਮੈਂ ਭਰਾ ਤੁਸੀਂ ਜਾਗੋ ਕੱਢੋ ਨਾ ਕੱਢੋ, ਪਰ ਮੁੜ ਕੇ ਮੇਰਾ ਦਿਲ ਹੀ ਨਹੀਂ ਕੀਤਾ ਖਲੋਣ ਨੂੰ ਉੱਥੇ।
ਓਦਾਂ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੇਰਾ ਵੀ ਕਿਸੇ ਫੰਕਸ਼ਨ ਪਾਰਟੀ ਤੇ ਜਾਣ ਹੁਣ ਜੀ ਨੀ ਗਾ ਕਰਦਾ, ਲੋਕੀ ਪਹਿਲਾਂ ਹੀ ਪੁੱਛਣ ਡੈ ਪੈਂਦੇ ਆ, ਕੀ ਬੰਦਾ ਦੱਸੇ ਉਹਨਾਂ ਨੂੰ ਤੇ ਕੀ ਨਾ ਦੱਸੇ।
ਉਹ ਚੱਲ ਕੋਈ ਨਹੀਂ, ਜਿਹੜਾ ਮਿਲਦਾ ਨੇ ਪੁੱਛਣਾ ਤੇ ਹੁੰਦਾ ਹੀ ਆ, ਤੇ ਜੇ ਗੁੱਸੇ ਵਾਲੀ ਵੀ ਗੱਲ ਕੋਈ ਨਹੀਂ ਗੀ, ਹੂੰ ਹਾਂ ਕਰ ਛੜਾ ਚੁੱਪ ਕਰਕੇ ਬੈਠੇ ਰਹੇ।
ਚੱਲ ਕੋਈ ਨੀ, ਮੇਰਾ ਮਨ ਬੜਾ ਦੁਖੀ ਹੁੰਦਾ, ਹੋਰ ਕੋਈ ਗੱਲ ਕਰੋ ਮੇਰੇ ਨਾਲ, ਇਹ ਗੱਲਾਂ ਛੱਡ ਦੋ ਹੁਣ।
ਉਹ ਚੱਲ ਕੋਈ ਗੱਲ ਨਹੀਂ।
ਤੇ ਰੋਟੀ ਲਿਆਵਾਂ ਤੁਹਾਡੇ ਵਾਸਤੇ?
ਹੈਂ, ਆਹ ਫੁਲਕਾ ਮੈਂ ਤਾਂ ਘੁੰਮਦਿਆਂ ਮੰਗਿਆ ਸੀ, ਆਹ ਤੇ ਹੋਰ ਗੱਲਾਂ 'ਚ ਲੱਗ ਪਏ ਫੇਰ ਆਪਾਂ।
ਚੱਲ ਮੈਂ ਲਿ- ਮੈਂ ਲੈ ਕੇ ਆਉਣੀ, ਬਹਿ ਜਾਓ ਤੁਸੀਂ।
ਆਹੋ, ਆਹ ਲੜਾ ਗਲਾਸ ਪਾਣੀ ਦਾ।
ਕੋਈ ਨੀ, ਲੈ ਜਾਂਦੀ।
ਲੈ ਵੀ ਪੁੱਤ,
ਤੇ ਹੋਰ ਕਰਨਾ ਨਹੀਂ, ਤੁਹਾਨੂੰ ਤਾਂ ਕੋਈ ਫਿਕਰ ਨਹੀਂ ਹੈਗੀ, ਬਸ ਲੋਕਾਂ ਵੱਲ ਧਿਆਨ ਰਹਿੰਦਾ ਕਿ ਮੈਂ ਉਹਦੇ ਘਰ ਦਾ ਧਿਆਨ ਰੱਖਣਾ ਤੇ ਉਹਦੇ ਤੇ ਰੱਖ ਲਾਂ।
ਤੇ ਅੱਖਾਂ ਕਿਹੜੀ ਗੱਲੋਂ ਕੱਢਦੀ ਆ? ਮੈਂ ਤੈਨੂੰ ਆਖਿਆ ਕੀ ਹੈ?
ਮੰਮੀ ਆਪਣੇ ਘਰ ਦੀ ਵੀ ਫਿਕਰ ਰੱਖੀ ਦੀ ਹੁੰਦੀ ਆ ਨਾ, ਭਾਬੀ ਦੇ ਹੀ ਝਾੜੂ ਲਾਉਣ। ਜੇ ਮੈਂ ਅੰਦਰ ਕੱਪੜੇ ਜੋੜਨ ਲੱਗ ਗਈ ਪਈ ਤੇ ਤੁਸੀਂ ਕਮ ਸੇ ਕਮ ਬਾਹਰ ਇੰਨਾ ਕੁ ਧਿਆਨ ਤੇ ਰੱਖਦੇ।
ਹਾਂ, ਜਦੋਂ ਉਹਨੂੰ ਮੈਂ ਪੱਕੀ ਕੀਤੀ ਹੈ ਤੇ ਲੋੜ ਕੀ ਹੈ ਉਹਨੂੰ, ਮੈਂ ਆਪੇ ਕਰ ਲੈਂਦੀ।
ਕਰ ਲੈਂਦੇ, ਇੱਥੇ ਆਣ ਕੇ ਜੋ ਖਲੋਤੇ ਤੇ ਬੰਦਾ ਅੰਦਰ ਰਹਿੰਦਾ ਵਾ।
ਲੈ ਇੱਥੇ ਆਈ ਹਾਂ ਮੈਂ, ਕੋਈ ਕੰਮ ਹੀ ਆਈ, ਮੈਂ ਉਦਾਂ ਵਿਹਲੀ ਥੋੜੀ ਖਲੋਤੀ ਆ।
ਇੱਥੇ ਕੀ ਕਰਨ ਦੇ?
ਆ ਬੂਟਿਆਂ ਨੂੰ ਦੋਵਾਂ ਨੂੰ ਪਾਣੀ ਪਾਇਆ, ਸੁੱਕਣ ਡਏ।
ਆਹੋ, ਮੈਨੂੰ ਤਾਂ ਕਿਤੇ ਪਾਣੀ ਦਿਖਣ ਨਹੀਂ ਦਿਆ, ਧਿਆਨ ਹੋਣਾ ਚਾਚੀ ਵੱਲ ਵੀ ਉਧਰ ਵੇਖ ਲਾ, ਉਧਰ ਕੀ ਹੋਣ ਡਿਆ ਤੇ ਕਿਹੜੇ ਤਰੀਕੇ ਨਾਲ ਉਹਨਾਂ ਨਾਲ ਮੈਂ ਗੱਲਾਂ ਕਰਨੀਆਂ ਵਾ।
ਵੇਖਾਂ, ਚੁੱਪ ਕਰਕੇ ਤੇ ਬਹਿ ਜਾ, ਮਾਰ ਕੇ ਨਾ ਚਪੇੜ ਤੇ ਤੇਰਾ ਮੂੰਹ ਮੈਂ ਦੂਜੇ ਪਾਸੇ ਲਾ ਦੇਣਾ ਜੇ ਅੱਜ ਤੋਂ ਗਾਂਹ ਘਰ ਵਿੱਚ ਜੀਵਨ ਦਾ ਨਾਂ ਲਿਆ ਤੇ।
ਤੇ ਫੇਰ ਕੀ, ਤੇ ਤੁਸੀਂ ਵੀ ਤਾਂ ਉਹਨਾਂ ਦਾ ਧਿਆਨ ਰੱਖਦੇ ਹੋ।
ਨਹੀਂ, ਮੈਂ ਉਹਨਾਂ ਨੂੰ ਕੀ ਕਹਿੰਦੀ ਆ, ਤੂੰ ਮੇਰੇ ਪੇਸ਼ ਪਈ ਰਹਿੰਦੀ ਆ।
ਨਾਂ ਲਿਆ ਉਹਨਾਂ ਦਾ। ਕਿਉਂ, ਤੁਸੀਂ ਉਹਨਾਂ ਨੂੰ ਕੁਝ ਕਹਿੰਦੇ ਨਹੀਂ ਹੋ?
ਕਹਿੰਨੀ ਆ, ਜੇ ਮੈਂ ਕਹਿੰਦੀ ਹਾਂ ਤੁਹਾਨੂੰ ਲੱਗ ਵੀ ਪਤਾ ਜਾਏ।
ਆਹੋ, ਹਲਕੀ ਕਸਰ ਵੀ ਕੋਈ ਛੱਡਦੇ ਹੋ ਕਿਸੇ ਨੂੰ ਕਹਿਣ ਵਾਲੋ। ਮੰਮੀ ਆਪਣੇ ਘਰ ਵੱਲ ਧਿਆਨ ਦੇਈਦਾ ਹੁੰਦਾ। ਡਾਕਟਰ ਨੇ ਕਿਹਾ ਹੋਣਾ ਕਿ ਉਹਨਾਂ ਤੋਂ ਕੰਮ ਨਹੀਂ ਕਰਾਉਣਾ, ਤੁਹਾਨੂੰ ਪਤਾ ਵੀ ਹੈਗਾ ਉਹਨਾਂ ਦਾ ਮਾੜਾ ਜਿਹਾ ਵੀ ਇੱਧਰ ਉੱਧਰ ਹੀ ਦਵਾ ਦਵ ਕੋਈ ਨਾ ਕੋਈ ਕੰਮ ਕਰਨ ਲੱਗ ਪੈਂਦੇ ਹੋ।
ਅੱਛਾ, ਅੱਗੇ
ਧਿਆਨ ਰੱਖਿਆ ਕਰੋ।
ਨੀ ਭੈਣਾ, ਜਿੰਨੀ ਕਿ ਤੇਰੀ ਔਕਾਤ ਆ ਉੱਥੇ ਕੀ ਰਿਹਾ ਕਰ, ਬਹੁਤਾ ਟੱਪਰ ਟੱਪਰ ਨਾ ਕਰਿਆ ਕਰ।
ਹਾਂ, ਕਰਿਓ ਨਾ ਕਰ।
ਉਹ ਗੱਲ ਕਰਨੀ।
ਚਲੋ ਕੋਈ ਨਹੀਂ, ਫਿਰ ਏਦਾਂ ਤੇ ਏਦਾਂ ਹੀ ਸਹੀ, ਕਰਨ ਦਿਆ ਕਰੋ ਕੰਮ ਉਹਨਾਂ ਨੂੰ।
ਕੋਈ ਨੀ, ਮੈਨੂੰ ਜਦੋਂ ਇੱਕ ਵਾਰੀ ਕਹਿ ਛੱਡਿਆ ਤੇ ਬਾਰ-ਬਾਰ ਉਹ ਕਿਉਂ ਘੜੀ ਘੜੀ ਕੰਮ ਨੂੰ ਹੱਥ ਲਾਉਂਦੀ।
ਲੰਮਦੇ ਕਹਿੰਦੇ ਮੇਰੇ ਤੋਂ ਨਹੀਂ ਵੇਲੀ ਤੋਂ ਬੈਠਾ ਜਾਂਦਾ। ਲੋਕਾਂ ਘਰ ਧਿਆਨ ਰੱਖਣ ਨਾਲੋਂ ਨਾ ਤੇ ਭਾਬੀ ਨੂੰ ਨਾਲ ਲੈ ਕੇ ਤੇ ਉੱਥੇ ਸੈਰ ਕਰ ਆਇਆ ਕਰੋ ਹਾਂ ਘੜੀ ਕੁ।
ਚੰਗਾ ਭੈਣੇ, ਤੂੰ ਤਾਂ ਗਾਂਹ ਪਿਓ ਦੇ ਪਿਓ ਨੂੰ ਫੜਨੀ ਆ, ਪਤਾ ਨੀ ਤੇਰੀ ਆਦਤ ਕਿੱਦਾਂ ਦੀ।
ਇਹ ਕੰਮ ਮੰਮੀ ਤੁਹਾਨੂੰ ਕਰਨੇ ਚਾਹੀਦੇ ਤੇ ਮੈਂ ਤੁਹਾਨੂੰ ਦੱਸਣਾ ਹੁੰਦਾ ਵਾ।
ਚੰਗਾ ਭੈਣਾ, ਹੁਣ ਤੁਸੀਂ ਮੱਤਾਂ ਦੇਣੀਆਂ ਮੈਨੂੰ,
ਆਹ ਮੁੜ ਕੇ ਕੋਈ ਗੱਲਬਾਤ ਹੋ ਗਈ ਤੇ ਫੇਰ ਔਖੇ ਵਾਧੂ ਦੇ ਹੋਣਾ ਦੂਜਿਆਂ ਨਾਲ।
ਚੁੱਪ ਕਰ, ਲਾਉਣੀ ਇਹਦੀ ਭੂਆ ਨੂੰ ਫੋਨ ਵੀ ਜਦੋਂ ਇਹਨੂੰ ਮੈਂ ਕਹਿੰਨੀ ਆ ਕੰਮ ਨੂੰ ਹੱਥ ਨਾ ਲਾ, ਇਹ ਕਿਉਂ ਧੱਕੇ ਨਾਲ ਲਾਉਂਦੀ?
ਜ਼ਰੂਰੀ ਹੈ ਵੀ ਗਾਂਹ ਦੇ ਗਾਂਹ ਫੋਨ ਕਰਕੇ ਤੇ ਅਸੀਂ ਸੋਲੇ ਦੇਣੇ ਆ, ਜੇ ਅਸੀਂ ਕੰਮ ਆਪ ਕਰ ਸਕਦੇ ਆ ਤੇ।
ਤੂੰ ਤਾਂ ਕਿਤੇ ਕੂਣ ਹੀ ਨਹੀਂ ਦਿੰਦੀ ਹੈਗੀ ਕਿਸੇ ਨੂੰ।
ਮੰਮੀ ਤੁਸੀਂ ਫਿਰ ਜਾਣ ਬੁੱਝ ਕੇ ਲੜਾਈ ਪਾਉਂਦੇ ਹੋ, ਅਗਲੀ ਦੀ ਭੂਆ ਨੂੰ ਫੋਨ ਕਰੋਗੇ, ਮੁੜ ਕੇ ਉਹਦੀ ਭੂਆ ਦੇ ਨਾਲ ਲੜੇਗੀ, ਫਿਰ ਚੰਗੇ ਰਹੋਗੇ?
ਤੇ ਉਹਨੂੰ ਮੈਂ ਹਾਏ ਹਾਏ ਨੀ ਮੇਰੀ ਮਾਂ, ਮੇਰੀ ਗੱਲ ਸੁਣ।
ਆਪ ਉਹਨੂੰ ਸਮਝਾ ਲਓ। ਹਾਂ,
ਉਹ ਮੈਂ ਤੈਨੂੰ ਤਾਂ ਲਾਉਣਾ ਵੀ ਕੱਲ ਨੂੰ ਕੋਈ ਰੱਬ ਨਾ ਕਰੇ ਵਾਧਾ ਘਾਟਾ, ਸਾਨੂੰ ਤਾਂ ਨਾ ਅਗਲੀ ਆਣ ਕੇ ਪੁੱਛੇਗੀ।
ਤੁਹਾਨੂੰ ਉਹਨੇ ਕੀ ਪੁੱਛਣਾ ਵਾ, ਤੁਹਾਡਾ ਨੁਕਸਾਨ ਹੋਣਾ ਵਾ। ਆਹੋ, ਤੁਹਾਨੂੰ ਆਣ ਕੇ ਪੁੱਛਣਾ ਉਹਨਾਂ ਨੇ, ਔਖੇ ਫਿਰ ਤੁਸੀਂ ਦੂਜਿਆਂ ਨਾਲ ਵਾਧੂ ਦੇ ਹੋਣਾ, ਫਿਰ ਮੁੜ ਕੇ ਤੁਸੀਂ ਦੂਜਿਆਂ ਦਾ ਕਸੂਰ ਕੱਢਣਾ ਵਾ ਵੀ ਇਹਦਾ ਪਰਛਾਵਾਂ ਪੈ ਗਿਆ ਤੇ ਉਹਦਾ ਪਰਛਾਵਾਂ ਪੈ ਗਿਆ।
ਭੈਣਾ ਤੂੰ ਤੇ ਕਿਸੇ ਨੂੰ ਤੂੰ ਤੇ ਕਿਸੇ ਨੂੰ ਹੁਣ ਕੂਣ ਹੀ ਨਹੀਂ ਦਿੰਦੀ ਹੈਗੀ, ਤੇਰੀ ਤੇ ਜ਼ਬਾਨ ਹੀ ਐਡੀ ਹੈ।
ਦਿੰਦੀ ਨੀ ਕੋਈ। ਆਹ ਐਡੀ ਲੈਣੀ ਆ। ਤੁਸੀਂ ਵੀ ਏਦਾਂ ਹੀ ਕਰ ਦਿੰਦੇ ਨਾ, ਮਾੜਾ ਜਿਹਾ ਮੌਕਾ ਮਿਲੇ ਤੇ ਉਸੇ ਵੇਲੇ ਮੇਰੇ ਦੁਆਲੇ ਹੋ ਜਾਂਦੇ ਜੀ। ਬਖਸ਼ਦੇ ਤੁਸੀਂ ਵੀ ਨੀ ਕਿਸੇ ਨੂੰ ਹੈਗੇ।
ਆ ਗਿਆ ਮੇਰਾ ਪੁੱਤ?
ਆ ਗਿਆ ਮੰਮੀ।
ਹਾਂ, ਤੇ ਜਿਹੜੇ ਕੰਮ ਗਿਆ ਹੋਇਆ ਕਿ ਨਹੀਂ?
ਆ ਕੰਮ ਤੇ ਹੋ ਗਿਆ ਵਾ, ਲੇਟ ਗਏ ਹਾਂ ਥੋੜੇ ਜੇ ਤੇ ਪਰ ਇਹ ਆ ਵੀ ਚੱਲ ਜਾਣ ਪਹਿਚਾਣ ਕਰਕੇ ਨਾ ਹੋ ਗਿਆ ਕੰਮ।
ਹਾਂ, ਅੱਛਾ। ਹਾਂ, ਅੱਛਾ, ਤੇ ਜਿਹੜਾ ਮੁੰਡਾ ਨਾਲ ਗਿਆ ਸੀ?
ਉਹਨੂੰ ਮੈਂ ਫਿਰ ਛੱਡ ਆਇਆ ਘਰੇ ਹੀ।
ਅੱਛਾ ਅੱਛਾ, ਠੀਕ ਠਾਕ ਉਹਦੀ ਮੰਮੀ ਡੈਡੀ?
ਆਹੋ। ਆਹੋ ਠੀਕ ਆ, ਪਰ ਇਹ ਮੈਨੂੰ ਕਹਿਣ ਡਿਆ ਸੀਗਾ ਵੀ ਘਰ ਚੱਲ ਚੱਲੀਏ ਤੇ ਮੈਂ ਕਿਹਾ ਵੀ ਨਹੀਂ, ਮੈਂ ਆਉਂਗਾ ਫੇਰ ਕਿਸੇ ਦਿਨ, ਮੈਨੂੰ ਭੁੱਖ ਬੜੀ ਲੱਗੀ ਸੀਗੀ ਤੇ ਮੈਂ ਵੀ ਘਰ ਹੀ ਚੱਲਦੇ ਆ ਹੁਣ ਸਿੱਧਾ।
ਹਾਂ, ਅੱਛਾ ਅੱਛਾ, ਚੱਲ ਕੋਈ ਨਹੀਂ, ਮੈਨੂੰ ਪਤਾ ਹੈ ਮੇਰੇ ਪੁੱਤ ਨੂੰ ਭੁੱਖ ਲੱਗੀ ਹੋਣੀ, ਮੈਂ ਵੀ ਸਬਜ਼ੀ ਦੀ ਤਿਆਰੀ ਲਈ ਕਰਨ।
ਕੀ ਬਣਾਇਆ ਵਾ?
ਪੁੱਤ ਗੋਭੀ ਲੱਗੀ ਉਹ ਬਣਾਉਣ, ਕੱਟ ਕੁੱਟ ਲਈ ਆ ਤੇ ਮੈਂ ਕਿਹਾ ਚੱਲ ਚਾਰ ਕੁ ਆਲੂ ਵੀ ਕੱਟ ਲੈਣੀ ਆ।
ਆ ਉਹਦੇ ਹਲੇ ਤੇ ਤੁਸੀਂ ਚੀਰਨ ਡਏ ਹੋ, ਕਿੰਨਾ ਕੁ ਟਾਈਮ ਲੱਗਣਾ ਵਾ?
ਲੈ ਪੁੱਤ ਅੱਧੇ ਘੰਟੇ ਸਬਜ਼ੀ ਬਣ ਜਾਣੀ ਆ, ਤੂੰ ਆ ਮੂੰਹ ਹੱਥ ਧੋ ਤੇ ਰੋਟੀ ਦੀ ਕਿਹੜੀ ਆਟਾ ਉਟਾ ਗੁੱਝਾ ਮੇਰਾ।
ਕੀ ਕਰਨ ਦੀ ਸਰਨ?
ਬਸ ਖਲੋਤੀ ਖਲੋਤੀ ਆਂਦੀ ਮੈਂ ਭਾਂਡੇ ਮਾਂਜ ਦਿੰਦੀ, ਮੈਂ ਸਗੋਂ ਗੁੱਸੇ ਹੋਣ ਡਈ ਆ ਤੇ ਕਹਿੰਦੀ ਮੰਮੀ ਮੇਰਾ ਮੰਜੀ ਦੇ ਟਾਈਮ ਨਹੀਂ ਲੰਘਦਾ। ਮੈਂ ਚੱਲ ਮਾਂਜ ਲਾ ਜੇ ਫਿਰ ਮਾਂਜਣੇ ਆ ਤੇ।
ਓਏ ਆਹੋ, ਮੰਜੀ ਤੇ ਵੀ ਪਿਆ ਪਿਆ ਨਾ ਬੰਦਾ ਅੱਕ ਜਾਂਦਾ ਵਾ।
ਅੱਕ ਗਈ ਆ, ਅੱਕ ਗਈ ਆ।
ਚੱਲ ਕੋਈ ਨੀ, ਉਹਨੂੰ ਕਹਿ ਮਾੜਾ ਮੋਟਾ ਕਰਦੀ ਰਿਹਾ ਕਰ, ਹੱਥ ਹੁੱਥ ਮਾਰਦੀ ਰਿਹਾ ਕਰ।
ਮੈਂ ਖਲੋਤੀ ਖਲੋਤੀ ਜਿੰਨਾ ਕੁ ਤੇਰੇ ਕੋਲ ਹੁੰਦਾ ਕਰ ਲਿਆ ਕਰ, ਜ਼ਿਆਦਾ ਭਾਰਾ ਨਾ ਕੀਤਾ ਫਿਰ। ਹੈਂ
ਆਹੋ, ਤੇ ਮੇਰੀ ਗੱਲ ਸੁਣੋ, ਮੈਂ ਸਵੇਰੇ ਜਾਣਾ ਈ ਓ ਟਾਈਮ ਨਾਲ ਦਫ਼ਤਰ, ਤੇ ਇਦਾਂ ਕਰਿਓ ਵੀ ਕੱਪੜੇ ਮੇਰੇ ਨਾ ਹੁਣੇ ਪ੍ਰੈਸ ਕਰਕੇ ਰੱਖ ਦਿਓ, ਸਵੇਰ ਦੇ ਨਾ ਕੰਮ ਪਾਇਓ।
ਹੈਂ ਲੈ ਪੁੱਤ ਇਹ ਕਿਹੜੀ ਗੱਲ, ਮੈਂ ਨਵ ਨੂੰ ਕਹਿ ਦਿੰਦੀ ਆ, ਉਹਨੇ ਝੱਟ ਕਰ ਦੇਣੇ।
ਓਏ ਮੰਮੀ, ਨਵ ਨੂੰ ਰਹਿਣ ਦਿਓ, ਤੁਸੀਂ ਆਪਣੇ ਤੁਸੀਂ ਕਰਕੇ ਰੱਖੋ, ਨਵ ਦੇ ਸਿਰ ਤੇ ਫੇਰ ਹੋ ਗਏ ਆ ਮੇਰੇ ਪ੍ਰੈਸ ਕੱਪੜੇ।
ਹਾਂ ਵੇ ਭਰਾਵਾ ਉਹਨੂੰ ਵੀ ਕੰਮ ਕਰਨ ਦਿਆ ਕਰੋ, ਮੁੜ ਕੇ ਬਗਾਨੇ ਘਰ ਜਦੋਂ ਗਈ ਨਾ ਤੇ ਜੁੱਤੀਆਂ ਖਾਣੀਆਂ, ਅਗਲੀਆਂ ਗੱਲਾਂ ਕਰਦੀਆਂ ਹੁੰਦੀਆਂ।
ਓਏ ਸਾਰ ਸੂਟ ਦਊਗੀ, ਤੁਸੀਂ ਆਪਣੇ ਕੱਪੜਿਆਂ ਤੇ ਉਹਨੂੰ ਦਿਆ ਕਰੋ ਕੰਮ, ਮੇਰੇ ਕੱਪੜਿਆਂ ਤੇ ਨਾ ਦਿਆ ਕਰੋ, ਮੇਰੇ ਤੁਸੀਂ ਆਪ ਹੀ ਕਰਿਆ ਕਰੋ।
ਚੱਲ ਠੀਕ ਆ ਬਾਬਾ, ਨਹੀਂ ਦਿੰਦੀ ਤੇਰੇ ਕੱਪੜੇ, ਮੈਂ ਆਪਣੇ ਦੱਸ ਦਾਂਗੀ, ਮੇਰਾ ਸਾੜ ਵੀ ਦਊਗੀ, ਮੇਰੀ ਕੋਈ ਗੱਲ ਨਹੀਂ।
ਆਹੋ, ਤੇ ਤੁਸੀਂ ਕਰਕੇ ਨਾ ਰੱਖ ਦਿਓ ਚੰਗਾ ਪ੍ਰੈਸ, ਤੇ ਸਵੇਰੇ ਮੈਂ ਜਾਣਾ ਹੀ ਟਾਈਮ ਨਾਲ ਹੀ।
ਚੱਲ ਕੋਈ ਨਹੀਂ ਪੁੱਤ, ਚੱਲ ਤੂੰ ਧੋ ਮੂੰਹ ਹੱਥ ਤੇ ਬਸ ਮੈਂ ਮਿੰਟੋ ਮਿੰਟੀ ਸਬਜ਼ੀ ਬਣਾ ਕੇ ਉਸੇ ਵੇਲੇ ਆ ਜਾਣਾ।
ਤੇ ਮੈਂ ਆਹੋ ਮੈਂ ਪਾਣੀ ਪੂਣੀ ਪੀਵਾਂ ਫਿਰ।
ਵੇਖਾਂ ਨਿਆਣੇ ਮੁੰਡੇ ਦੇ ਕੰਮ, ਨਵ ਨੂੰ ਨੀ ਇਹ ਡਾਉਣਾ, ਮੇਰੇ ਕੱਪੜੇ ਸਾੜ ਦੇਣੇ ਆ। ਵੇਖ ਲੈ ਨਿਆਣਿਆਂ ਦੇ ਹਾਲ, ਉਹਨੂੰ ਨੀ ਇਹ ਕੱਪੜੇ ਡਾਉਣਾ, ਖਰਾਬ ਕਰ ਦੂਗੀ, ਸਾੜ ਦੂਗੀ। ਦੱਸ ਜੇ ਉਹਨੂੰ ਡਾਵਾਂਗੀ ਤਾਂ ਉਹਨੂੰ ਮੱਤ ਆਏਗੀ, ਨਾ ਡਾਵਾਂਗੀ ਤੇ ਮੁੜ ਕੇ ਏਦਾਂ ਹੀ ਕੱਲ ਨੂੰ ਮੁੜ ਕੇ ਅਗਲੇ ਘਰ ਚਲ ਜੇਗੀ, ਉੱਥੇ ਕਿਸੇ ਦੇ ਕੱਪੜੇ ਸਾੜੇਗੀ ਤੇ ਗੱਲਾਂ ਕਰਾਊਗੀ ਮੈਨੂੰ। ਚੱਲ ਮੁੰਡਾ ਤਾਂ ਆਂਦਾ ਵਾ ਕਿ ਨਵ ਨੂੰ ਨਾ ਡਾਈ, ਕੋਈ ਨੀ ਨਵ ਨੂੰ ਹੀ ਡਾਊਂਗੀ, ਬਥੇਰਾ ਮੇਰੇ ਅੱਗੇ ਬੋਲਦੀ ਆ, ਕਿਤੇ ਏਡੀ ਜ਼ਬਾਨ ਹੁੰਦੀ ਜਾਂਦੀ ਦਿਨੋਂ ਦਿਨ। ਮੈਂ ਕਿਹਾ ਆਪੇ ਸਿਆਣੀ ਹੋ ਜਾਏਗੀ ਹੋ ਜਾਏਗੀ, ਪਰ ਨਾ ਆਦਤਾਂ ਮਾਸਾਂ ਨੀ ਚੰਗੀਆਂ, ਪਤਾ ਨੀ ਇਹਦਾ ਸੁਭਾਅ ਕਿਹਦੇ ਤੇ ਚੱਲ ਗਿਆ। ਨਵ ਆ ਪੜ੍ਹ ਕੇ ਨਾ ਸਾਰੇ ਕੰਮ ਹੋਰ ਬਾਅਦ ਚ ਕਰੀ ਤੇ ਵੀਰ ਦੇ ਕੱਪੜੇ ਪ੍ਰੈਸ ਕਰ ਦੇਣੇ, ਸਵੇਰੇ ਡਿਊਟੀ ਟਾਈਮ ਨਾਲ ਜਾਣਾ ਵਾ।
ਤੇ ਕੀ ਗੱਲ ਵੀਰ ਕੋ ਨਹੀਂ ਹੁੰਦੇ? ਬੁੱਲ ਲੱਗਾ ਤੇ ਉਹ ਕਿਸੇ ਨੂੰ ਵੇਂਦਾ ਨਹੀਂ ਹੈਗਾ।
ਤੇ ਦੱਸ ਉਹਨੇ ਜਾਂ ਤੈਨੂੰ ਕਹਿਣਾ ਜਾਂ ਮੈਨੂੰ ਕਹਿਣਾ,
ਤੇ ਕੀ ਗੱਲ ਉਹਦੇ ਹੱਥ ਟੁੱਟੇ ਨੇ, ਆਪਣਾ ਕੰਮ ਆਪ ਨਹੀਂ ਕਰ ਸਕਦਾ?
ਏਦਾਂ ਨੀ ਵੀਰਾਂ ਨੂੰ ਕਹੀਦਾ ਹੁੰਦਾ ਜਿੱਦਾਂ ਤੂੰ ਕਹਿੰਦੀ ਆਂ।
ਕਹੀਦਾ ਨਹੀਂ ਹੁੰਦਾ ਤੇ ਮੈਨੂੰ ਕਿੱਦਾਂ ਬੋਲਦੇ ਹੋ? ਕੁੜੀਆਂ ਰੱਬ ਤੋਂ ਡਿੱਗੀਆਂ ਹੁੰਦੀਆਂ ਵੀ ਉਹਨਾਂ ਨੂੰ ਜਿਹੜੇ ਮਰਜ਼ੀ ਲਫ਼ਜ਼ ਬੋਲ ਲਓ। ਮੁੰਡਿਆਂ ਨੂੰ ਕਹੋ ਤੇ ਬੜੀ ਛੇਤੀ ਤੁਹਾਨੂੰ ਦੁੱਖ ਲੱਗਦਾ ਵੀ ਉਹਨਾਂ ਨੂੰ ਆਹ ਗੱਲ ਨਹੀਂ ਕਹਿਣੀ ਤੇ ਉਹਨਾਂ ਨੂੰ ਆਹ ਗੱਲ ਨਹੀਂ ਕਹਿਣੀ। ਮੇਰਾ ਨੀ ਮੰਮੀ ਟਾਈਮ ਹੈਗਾ, ਮੈਂ ਸਾਰਾ ਕਰ ਕਤਰ ਕੇ ਮਸਾਂ ਹੁਣ ਬੈਠੀ ਆ ਪੜਨ ਵਾਸਤੇ।
ਹਾਏ ਨੀ ਵੀਰਾਂ ਨੂੰ ਥੋੜੇ ਏਦਾਂ ਨਾਵਾਂ ਕਰੀਦੀ ਆ ਜਿੱਦਾਂ ਤੂੰ ਕਰ ਦਿੰਨੀ, ਸ਼ੁਕਰ ਕਰ ਸਗੋਂ ਤੈਨੂੰ ਕਹਿੰਦਾ ਵਾ।
ਕਹਿੰਦਾ ਮੈਨੂੰ, ਮੈਂ ਨੀ ਕੁਛ ਕਰਨਾ, ਮੈਂ ਆਪਣਾ ਪੜਨ ਦੀ ਆ। ਜੇ ਮੁੜ ਕੇ ਮੇਰੇ ਨੰਬਰ ਘੱਟ ਆਏ ਨਾ, ਫਿਰ ਤੁਸੀਂ ਰੌਲਾ ਪਾਉਣਾ ਵਾ।
ਅੱਗੇ
ਸਵੇਰ ਦੀ ਮੈਂ ਕੰਮ ਲੱਗੀ ਆ, ਹੁਣ ਹਾਲੇ ਮੈਂ ਬੈਠੀ ਆ, ਹਾਲੇ ਮੈਂ ਇੱਕ ਪੇਜ ਵੀ ਨਹੀਂ ਕੰਪਲੀਟ ਪੂਰਾ ਪੜਿਆ ਤੇ ਤੁਸੀਂ ਫੇਰ ਆ ਗਏ ਜੇ ਮੇਰੇ ਵੱਲ ਕੰਮ ਲੈ ਕੇ। ਉਹਨੂੰ ਕਿਹਾ ਆਪੇ ਕਰ ਲਾ।
ਚੱਲ ਭੈਣਾ ਰਹਿਣ ਦੇ, ਮੈਂ ਆਪੇ ਕਰ ਲਾਂਗੀ। ਜੇ ਉਹਨੂੰ ਵਿਚਾਰੀ ਨੂੰ ਕਹਿਣਾ ਹੁੰਦਾ ਤੇ ਮੈਂ ਪਹਿਲਾਂ ਨਾ ਕਹਿੰਦੀ, ਮੈਂ ਤਾਂ ਤਾਂ ਕਿਹਾ ਵੀ ਉਹ ਤਾਂ ਅੱਗੇ ਮਿੰਟ ਨਹੀਂ ਲਾਉਂਦੀ, ਸਵੇਰੇ ਜਿਹੜੇ ਪਾ ਕੇ ਜਾਣਾ ਅਗਲੀ ਰਾਤ ਨੂੰ ਪ੍ਰੈਸ ਕਰ ਲੈਣੀ।
ਤੇ ਭਾਬੀ ਨੇ ਤੇ ਭੂਏ ਚੜਾਇਆ ਵਾ। ਪਹਿਲਾਂ ਵੀਰ ਆਪੇ ਹੀ ਸਾਰਾ ਕੰਮ ਕਰਦਾ ਸੀ, ਹੁਣ ਉਹ ਵੀ ਬਹੁਤਾ ਜ਼ਿਆਦਾ ਬਣ ਗਿਆ ਵਾ ਵੀ ਮੈਂ ਨੀ ਕੁਛ ਕਰਨਾ ਹੈਗਾ, ਮੇਰੀ ਹਰ ਇੱਕ ਚੀਜ਼ ਮੇਰੇ ਹੱਥ 'ਚ ਹੀ ਫੜਾਓ।
ਨਹੀਂ ਨਹੀਂ ਕੰਮ ਕਰਨਾ ਤਾਂ ਨਾ ਕਰ, ਬੋਲਿਆ ਘੱਟ ਕਰ, ਇਹੋ ਹੱਥ ਤੇਰੀ ਅੱਗੇ ਜਾਣੀ।
ਤੇ ਫਿਰ ਮੈਨੂੰ ਆਣ ਕੇ ਕਾਹਦੇ ਲਈ ਸੁਣਾ ਦਿੰਦੇ ਹੋ? ਫਿਰ ਪਹਿਲਾਂ ਕਰਕੇ ਆਉਣਾ ਸੀ ਨਾ।
ਤੇ ਜੇ
ਭੱਜੇ ਆਏ ਪਹਿਲਾਂ ਦਵਾ ਵੀ ਨਾ ਨੂੰ ਆਣੀ ਉਹ ਕਰ ਦੇਗੀ ਤੇ ਮੇਰੀ ਖਲਾਸੀ ਹੋ ਜੂਗੀ ਕੰਮ ਤੋਂ।
ਨੀ ਮੇਰੀਏ ਭੈਣੇ, ਮੈਂ ਤੈਨੂੰ ਜਿਹੜੀ ਗੱਲ ਕੀਤੀ ਉਹਦੇ ਵੱਲ ਵੇਖ, ਕੱਲ ਨੂੰ ਤੇਰਾ ਵਿਆਹ ਹੋਇਆ ਤਾਂ ਪ੍ਰਾਹੁਣਾ ਕਹੂਗਾ ਤੇ ਫਿਰ ਨਾ ਕਰੇਂਗੀ।
ਪਤਾ ਮੈਨੂੰ ਮੇਰਾ ਮੰਮੀ ਮੇਰਾ ਦਿਮਾਗ ਨਹੀਂ ਖਰਾਬ ਹੋਇਆ ਆਹੋ ਵੀ ਮੈਂ ਉਹਨਾਂ ਨਾਲ ਜਾ ਕੇ ਸਿੱਧਾ ਲੜਨਾ ਹੀ ਆ।
ਚੱਲ ਠੀਕ ਆ ਭੈਣਾ, ਮੈਂ ਆਪੇ ਕਰ ਦੂੰ, ਮੇਰਾ ਤਾਂ ਮੁੰਡਾ, ਮੈਨੂੰ ਤਾਂ ਕਰਨੇ ਹੀ ਪੈਣੇ।
ਵਾਹ ਕਰੋ, ਮੈਂ ਆਪਣਾ ਕੰਮ ਪੜਨ ਤੇ ਮੈਂ ਪੜ੍ਹਨਾ ਨਹੀਂ ਆ।
ਕੀ ਲੋੜ ਆ? ਤੂੰ ਕਿਤੇ ਕੱਸ ਚੱਲੀ ਆਂ?
ਆ ਲਓ ਫੜੋ ਕਾਪੀ, ਤੁਸੀਂ ਬਹਿ ਜਾਓ ਲੈ ਕੇ।
ਚੰਗਾ ਬਾਬਾ ਪੜ੍ਹ ਲਾ।
ਮੁੜ ਕੇ ਬਾਕੀ ਬਾਅਦ ਵਿੱਚ ਤੇ ਕਿਸੇ ਨੇ ਬੋਲਣਾ ਨਹੀਂ, ਤੁਸੀਂ ਪਤਾ ਕਿੰਨਾ ਬੋਲਦੇ ਹੋ।
ਪਿਓ ਦੇ ਪਿਓ ਨੂੰ ਫੜਨੀ ਹੈ ਜਾ ਕੇ,
ਤੇ ਫਿਰ ਤੁਸੀਂ ਵੀ ਇਦਾਂ ਹੀ ਕਰਦੇ ਹੋ, ਤੁਸੀਂ ਵੀ ਨੀ ਨਾ ਕਿਸੇ ਨੂੰ ਬਖਸ਼ਦੇ ਹੈਗੇ। ਬਾਕੀ ਕਿਸੇ ਨੇ ਕੁਝ ਨਹੀਂ ਕਹਿਣਾ ਹੈਗਾ, ਫਿਰ ਤੁਸੀਂ ਸਾਰਿਆਂ ਨੇ ਜਾ ਕੇ ਕੰਨਾਂ ਵਿੱਚ ਫੂਕਾਂ ਮਾਰਨੀਆਂ ਵੀ ਇਹਦੇ ਨੰਬਰ ਘੱਟ ਕਿਉਂ ਆਏ ਆ, ਇਹਦੇ ਨੰਬਰ ਘੱਟ ਕਿਉਂ ਆਏ ਆ।
ਤੇ ਜੇ ਘੱਟ ਹੀ ਬੋਲਨੇ ਮਾਸਾ ਤੇ ਫਿਰ ਓਦਾਂ ਬਹਿ ਕੇ ਗੱਲ ਸਮਝਾ ਦੇ ਵੀ ਮੰਮੀ ਮੈਂ ਪੜ੍ਹਨਾ, ਮੇਰੀ ਪੜ੍ਹਾਈ ਬਹੁਤ ਔਖੀ ਹੈ।
ਤੇ ਜਦੋਂ ਤੁਹਾਨੂੰ ਪਹਿਲਾਂ ਦਿਖਣ ਦਿਆ ਸੀ ਵੀ ਉਹ ਪੜ੍ਹਨ ਦੀ ਆ, ਸਵੇਰ ਦੀ ਵਿਚਾਰੀ ਕੰਮ ਲੱਗੀ ਆ, ਕੰਮ ਕੁਮ ਕਰਕੇ ਹੁਣ ਜੇ ਬੈਠੀ ਤੇ ਮੈਂ ਉਹਨੂੰ ਪੜ੍ਹ ਲੈਣ ਦੇਵਾਂ। ਜ਼ਰੂਰੀ ਹੈ ਕਿ ਜੇ ਬੰਦਾ ਦੱਸੂਗਾ ਤੇ ਫੇਰ ਹੀ ਪਤਾ ਲੱਗਦਾ ਵਾ ਵੀ ਹਾਂ ਆਹ ਕੰਮ ਹੋਣ ਦਿਆ ਵਾ, ਆਪਣੇ ਆਪ ਨਹੀਂ ਪਤਾ ਲੱਗਦਾ।
ਜ਼ਬਾਨ ਤੇ ਕੈਂਚੀ ਵਾਂਗੂ ਚੱਲਦੀ ਆ, ਚਲਾ ਲਾ ਜਿੰਨੀ ਚੱਲਦੀ ਆ, ਅਗਲੇ ਘਰ ਨਹੀਂ ਉਹ ਚੱਲਣੀ, ਮਾਂ ਪਿਓ ਹੀ ਸੁਣਦਾ ਵਾ।
ਕੋਈ ਨਹੀਂ, ਵੇਖ ਲਾਂਗੇ ਉੱਥੇ ਵੀ। ਹਾਂ।
ਦਫਾ ਹੋ।
ਦਫਾ ਮੈਂ ਕਿਹੜੀ ਗੱਲੋਂ ਹੋਵਾਂ? ਹੱਦ ਵੈਸੇ ਕਰਦੀ ਮੰਮੀ ਵੀ। ਆਂਦੀ ਕਿ ਜਿਹੜਾ ਕੰਮ ਕਿਹਾ ਪਹਿਲਾਂ ਉਹ ਹੋਣਾ ਚਾਹੀਦਾ, ਤੇਰਾ ਹੋਏ ਭਾਵੇਂ ਨਾ ਹੋਏ। ਸਵੇਰ ਦੀ ਲੱਗੀ ਆ ਕੰਮ ਕਰਨ, ਸਗੋਂ ਆਪ ਚਾਹੀਦਾ ਕਹਿਣਾ ਵੀ ਹਾਂ ਪੁੱਤ, ਹੁਣ ਤੂੰ ਘੜੀ ਪੜ ਲਾ, ਪਰ ਨਾ ਮਾੜੀ ਜਿਹੀ ਕਾਪੀ ਲੈ ਕੇ ਬਹਿ ਜਾਵਾਂ ਸਹੀ, ਕਦੇ ਵੀਰ ਦਾ ਆਹ ਕੰਮ ਕਰਦੇ, ਕਦੇ ਮੇਰਾ ਆਹ ਕੰਮ ਕਰਦੇ। ਹੱਦ ਹੋ ਗਈ ਇਹਨਾਂ ਵਾਲੀ ਵੀ।